ਤੁਸ਼ਾਰ ਜੀ, ਦੱਸੋ ਤੁਹਾਡੇ ਸਟਾਲ ਦਾ ਨਾਮ ਕੀ ਹੈ, ਪਹਿਲਾਂ ਤਾਂ ਇਹ ਦੱਸੋ।
ਮਦਨ enterprises sir.
Sir, ਤੁਹਾਡੀ ਦੁਕਾਨ ਤੋਂ ਗਈ ਲਾਟਰੀ ਚੋਂ ਐਡਾ ਬੜਾ ਇਨਾਮ ਨਿਕਲ ਗਿਆ, ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਤੇ ਪਹਿਲਾਂ ਇਸ ਤੋਂ ਕਦੀ ਕਿੰਨੇ ਕੁ ਇਨਾਮ ਨਿਕਲੇ, ਕਿੰਨੇ ਲੱਖ ਤੱਕ ਨਿਕਲੇ, ਦਿਓ ਜਾਣਕਾਰੀ।
ਸਰ, ਪਹਿਲੀ ਵਾਰ ਇਨਾਮ ਨਿਕਲਿਆ ਜੀ 3 ਕਰੋੜ ਦਾ, ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ ਇਨਾਮ। ਇਸ ਤੋਂ ਪਹਿਲਾਂ ਛੋਟੇ ਇਨਾਮ ਤਾਂ ਲੱਗਦੇ ਰਹੇ ਆ ਜੀ, ਆਪਣੇ ਸਟਾਲ ਤੇ ਵੀ 2 ਲੱਖ ਦਾ ਲੱਗਿਆ, ਇਸ ਤੋਂ ਪਹਿਲਾਂ 10 ਲੱਖ ਦਾ ਇਨਾਮ ਲੱਗਿਆ ਜੀ, ਪਰ ਕਰੋੜਾਂ ਦਾ ਇਨਾਮ ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਇਨਾਮ ਸਾਡੇ ਆਪਣੀ ਦੁਕਾਨ ਤੋਂ ਲੱਗਿਆ ਜੀ।
ਸਰ, ਇਹ ਕਿੰਨੇ ਦੀ ਲਾਟਰੀ ਖਰੀਦੀ ਸੀ ਬੰਦੇ ਨੇ?
500 ਰੁਪਏ ਦੀ ਖਰੀਦੀ ਸੀ ਜੀ।
500 ਰੁਪਏ ਦੀ। ਕੋਈ ਪਤਾ ਸੀ ਵੀ ਬੰਦਾ ਕੌਣ ਹੈ, ਕੋਈ ਪਹਿਚਾਣ ਸੀ, ਕਿੱਦਾਂ ਪਤਾ ਲੱਗ ਗਿਆ ਕਿ ਇਹ ਲਾਟਰੀ ਉਹਦੀ ਨਿਕਲੀ ਹੈ?
ਇਹ ਸਾਡੇ ਨੋਨ 'ਚ ਨੇ ਜੀ, ਸ਼ਰਮਾ ਜੀ ਕਰਕੇ ਜਾਣਦੇ ਹਾਂ ਅਸੀਂ। ਇਹ NFL 'ਚ ਜੋਬ ਕਰਦੇ ਨੇ ਜੀ। ਉਹਨਾਂ ਦੇ ਨਾਲ ਲੜਕਾ ਆਇਆ ਸੀਗਾ। ਇਹ ਡਿਟੇਲ ਉਹਨਾਂ ਦੀ ਸਾਡੇ ਕੋਲ ਨੋਟ ਸੀਗੀ, ਬਟ ਕਨਫਿਊਜ਼ਨ ਉਹਨਾਂ ਨੂੰ ਸੀਗੀ ਵੀ ਸ਼ਾਇਦ ਟਿਕਟ ਉਹਨਾਂ ਕੋਲ ਹੈ ਜਾਂ ਉਹਨਾਂ ਦੇ ਜਿਹੜੇ ਨਾਲ ਲੜਕਾ ਆਇਆ ਉਹਨਾਂ ਕੋਲ ਹੈ। ਫਿਰ ਕਨਫਰਮ ਹੋਇਆ ਵੀ ਹਾਂ, ਉਹਨਾਂ ਦੇ ਲੜਕਾ ਜਿਹੜਾ ਆਇਆ ਸੀ ਨਾਲ, ਉਹਦੀ ਹੀ ਟਿਕਟ ਲੱਗੀ ਹੈ ਜੀ ਤੇ ਉਹਦਾ 3 ਕਰੋੜ ਦਾ ਡਰਾ ਲੱਗਿਆ ਜੀ।
ਤੇ ਇੰਨੇ ਦਿਨ ਕਿਉਂ ਲੱਗੇ ਬੰਦਾ ਪਤਾ ਲੱਗਣ ਨੂੰ?
ਉਹ ਆਪਣੀ ਜਾਣਕਾਰੀ ਗੁਪਤ ਰੱਖਣਾ ਚਾਹੁੰਦੇ ਸੀਗੇ ਜਿੰਨੀ ਦੇਰ ਟਿਕਟ ਡਿਪਾਰਟਮੈਂਟ ਤੱਕ ਨਹੀਂ ਪਹੁੰਚਦੀ, ਡਿਪਾਰਟਮੈਂਟ ਦੇ ਹੈੱਡ ਆਫਿਸ ਨਹੀਂ ਪਹੁੰਚਦੀ।
ਇਹ ਕੀ ਕਾਰਨ, ਕੀ ਸੋਚਦੇ ਹੋ ਕਿ ਕਿਉਂ ਐਸਾ?
ਬੰਦੇ ਦੀ ਆਪਣੀ ਪ੍ਰਾਇਓਰਟੀ ਸੀਗੀ ਸਰ, ਪਰਸਨਲ ਰੀਜ਼ਨ ਸੀਗੇ। ਆਪਾਂ ਉਹਦੇ ਜ਼ਿਆਦਾ ਇਨਫੋਰਮੇਸ਼ਨ ਨਹੀਂ ਲਈ, ਜਿੱਦਾਂ ਉਹਨਾਂ ਨੇ ਕਿਹਾ ਆਪਾਂ ਉੱਦਾਂ ਚੱਲੇ ਹਾਂ।
ਤੇ ਸਰ, 3 ਕਰੋੜ ਦਾ ਇਨਾਮ ਨਿਕਲ ਗਿਆ।
ਜੀ। ਗਵਰਨਮੈਂਟ 30% ਟੈਕਸ ਕੱਟਦੀ ਹੈ ਸਰ, 2 ਕਰੋੜ 10 ਲੱਖ ਐਸਟੀਮੇਟਡ ਉਹਨੂੰ ਮਿਲੇਗਾ।
ਤੇ ਤੁਹਾਨੂੰ ਵੀ ਕਮਿਸ਼ਨ ਮਿਲੂਗੀ?
ਹਾਂਜੀ, ਸਾਡੀ ਵੀ ਕਮਿਸ਼ਨ ਹੁੰਦੀ ਹੈ ਜੀ। ਸਬ ਸੈਲਰ ਦੀ, ਸਬ ਸਟਾਕਿਸਟ ਦੀ 5 ਲੱਖ ਕਮਿਸ਼ਨ ਹੈ ਜੀ, ਟੈਕਸ ਉਸ ਤੇ ਉੱਪਰ ਕੱਟੇਗਾ। ਔਰ ਸੈਲਰ ਦਾ ਸਾਡਾ 20 ਲੱਖ ਕਮਿਸ਼ਨ ਹੈ ਜੀ, ਟੈਕਸ ਉਸ ਦੇ ਉੱਪਰ ਕੱਟੇਗਾ।
ਮਤਲਬ 3 ਕਰੋੜ ਦੇ ਵਿੱਚੋਂ 20 ਲੱਖ ਤੁਹਾਨੂੰ ਮਿਲੂਗਾ ਤੇ ਜਿਹੜਾ ਟੈਕਸ ਹੈ ਉਹ ਕੱਟਿਆ ਜਾਊਗਾ।
ਜੀ। ਜੀ ਸਰ।
ਤੇ ਕਦ ਤੱਕ ਮਿਲ ਜਾਏਗੀ?
ਸਰ, ਇਹਨੂੰ ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਹੈਗਾ ਜੀ ਇਹ। ਬਾਕੀ ਜਿੰਨੀ ਜਲਦੀ ਟਿਕਟ ਜਮ੍ਹਾਂ ਹੋ ਚੁੱਕੀ ਹੈ ਡਿਪਾਰਟਮੈਂਟ 'ਚ, ਕੋਸ਼ਿਸ਼ ਰਹੇਗੀ ਵੀ ਜਿੰਨੀ ਜਲਦੀ ਕੈਸ਼ ਹੋ ਜਾਏ ਉਨਾ ਵਧੀਆ ਜੀ।
ਤੇ ਸਰ, ਕਿਆ ਅਪੀਲ ਕਰੋਗੇ ਲੋਕਾਂ ਨੂੰ ਤੁਸੀਂ ਕਿ ਤੁਹਾਡੇ ਕੋਲ ਆਉਣ ਜਲਦੀ ਜਲਦੀ ਕਿ?
ਬਿਲਕੁਲ, ਮੇਰੀ ਇਹੀ ਅਪੀਲ ਹੈ ਜੀ ਸਾਰਿਆਂ ਨੂੰ। ਪਹਿਲਾਂ ਡਰਾਅ ਲੱਗਣ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀ ਨੂੰ ਇਹੀ ਹੁੰਦਾ ਸੀ ਵੀ ਪਤਾ ਨਹੀਂ ਡਰਾਅ ਆਪਣੇ ਇੱਥੇ ਲੱਗਦੇ ਵੀ ਹੈ, ਨਹੀਂ ਲੱਗਦੇ, ਬਟ ਹੁਣ ਜਦੋਂ ਡਰਾਅ ਆਪਣੇ ਸਟਾਲ ਤੇ ਲੱਗ ਚੁੱਕਾ ਹੈ, 100% ਕਨਫਰਮ ਹੈ ਵੀ ਟਿਕਟਸ ਤੁਸੀਂ ਵੱਧੋ ਵੱਧ ਪਾਓ ਤੇ ਸਾਡੀ ਦੁਕਾਨ ਤੇ ਵਿਜ਼ਿਟ ਕਰਕੇ ਆਪਣਾ ਭਾਗਿਆਸ਼ਾਲੀ ਟਿਕਟ ਲਓ।
ਤੇ ਸਰ, ਕਈ ਦਿਨ ਇਹ ਕਨਫਿਊਜ਼ਨ ਰਿਹਾ ਕਿਉਂਕਿ ਜਦ ਅਸੀਂ
ਜੀ, ਫੋਨ ਤਾਂ ਬਹੁਤ ਆਏ ਜੀ, ਬਟ ਜਦੋਂ ਕਿਹਾ ਗਿਆ ਸੀ, ਸਾਨੂੰ ਸਖਤ ਕਿਹਾ ਗਿਆ ਸੀ ਬੰਦੇ ਵੱਲੋਂ ਵੀ ਮੇਰੀ ਆਇਡੈਂਟੀਟੀ ਬਿਲਕੁਲ ਵੀ ਡਿਸਕਲੋਜ਼ ਨਾ ਕੀਤੀ ਜਾਏ। ਸ਼ਹਿਰ 'ਚ ਹੋਰ ਵੀ ਰੌਲਾ ਸੀ ਵੀ ਸ਼ਾਇਦ ਕਿਸੇ ਹੋਰ ਦੀ ਨਿਕਲੀ ਹੈ, ਕਾਫੀ ਨਾਮ ਸਾਹਮਣੇ ਆਏ, ਬਟ ਸੱਚਾਈ ਜੋ ਸੀਗੀ ਉਹ ਆਪਾਂ ਕਲੀਅਰ ਕਰਤੀ ਹੈ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਦਾ ਲੱਗਿਆ ਨਾਮ, ਟਿਕਟ ਜਮ੍ਹਾਂ ਹੋ ਚੁੱਕੀ ਹੈ।
ਤੇ ਬੰਦਾ ਬੇਸਿਕਲੀ ਬਾਹਰ ਦਾ ਰਹਿਣ ਵਾਲਾ ਕਿਤੇ?
ਹਾਂਜੀ, ਬੇਸਿਕਲੀ ਉਹ ਦਿੱਲੀ ਦੇ ਰਹਿਣ ਵਾਲੇ ਆ ਜੀ, ਪ੍ਰਾਈਵੇਟ ਜੌਬ ਕਰਦੇ ਆ। ਲਵ ਸ਼ਰਮਾ ਉਹਨਾਂ ਦਾ ਨਾਮ ਹੈ ਜੀ। ਬਾਕੀ ਡਿਟੇਲ ਮੈਂ ਤੁਹਾਨੂੰ ਨਾਲ ਸਾਂਝੀ ਕਰ ਦਿੰਦਾ, ਜੋ ਵੀ ਉਹਨਾਂ ਦੀ ਫੋਟੋਗ੍ਰਾਫਸ ਹੈ, ਕੁਝ ਵੀ ਹੈ, ਉਹ ਤੁਹਾਨੂੰ ਡਿਟੇਲ ਦਿੰਦਾ ਜੀ।
ਓਕੇ।
ਇਹ sir Punjab State bumper, Diwali bumper ਸੀਗਾ ਜੀ 2024, ਜਿਹਦਾ ਡਰਾਅ ਸੀਗਾ ਜੀ 9/11/2024 ਨੂੰ ਰਾਤ 8 ਵਜੇ ਜੀ।
ਤੇ ਸਰ, ਇਹ ਇਹੀ ਵੇਚਦੇ ਹੋ ਟਿਕਟ ਜਾਂ ਹੋਰ ਵੀ?
ਨਹੀਂ, ਆਪਣੇ ਕੋਲ Punjab ਗੌਰਮੈਂਟ ਦੀ ਅਪਰੂਵਡ ਜਿੰਨੀ ਵੀ ਟਿਕਟਸ ਹੈ, ਉਹ ਸਾਰੀਆਂ ਅਵੇਲੇਬਲ ਨੇ ਜੀ। ਉਸ 'ਚ Punjab ਗੌਰਮੈਂਟ ਆਪਣਾ ਦੀਵਾਲੀ ਬੰਪਰ ਕੱਢਦਾ ਹੈ ਜੀ, ਲੋਹੜੀ ਬੰਪਰ, ਹੁਣ ਲੋਹੜੀ ਬੰਪਰ ਆਏਗਾ ਜੀ, ਉਹ 10 ਕਰੋੜ 'ਚ ਆ ਰਿਹਾ। ਉਹਦੀ ਵੀ ਤੁਹਾਨੂੰ ਵੋਲਿਊਮ ਆਪਣੇ ਕੋਲ ਮਿਲ ਜਾਏਗੀ। ਅਵੇਲੇਬਿਲਟੀ ਸਟਾਕ ਦੀ ਕੱਲ੍ਹ ਤੋਂ ਰਹੇਗੀ, ਤੁਸੀਂ ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋ। ਉਸ ਤੋਂ ਇਲਾਵਾ ਹਰ ਮੰਥਲੀ ਬੰਪਰ ਹੈ ਜਿਹੜਾ Punjab ਸਟੇਟ ਲੋਟਰੀ ਦਾ 200 ਰੁਪਏ 'ਚ ਆਉਂਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈ। ਉਸ ਤੋਂ ਇਲਾਵਾ Punjab ਸਟੇਟ ਲੋਟਰੀ ਦੀ 20 ਰੁਪਏ ਦੀ ਟਿਕਟ ਆਉਂਦੀ ਹੈ, Punjab ਸਟੇਟ ਲੋਟਰੀ ਦੀ 50 ਰੁਪਏ ਦੀ ਟਿਕਟ ਆਉਂਦੀ ਹੈ, ਸਾਰੀ ਟਿਕਟਸ ਅਵੇਲੇਬਲ ਹੈ ਜੀ। ਜੀ, 500 ਰੁਪਏ ਪ੍ਰਾਈਸ ਆ ਰਿਹਾ ਜੀ।
ਟਿਕਟਾਂ ਸਾਰੀਆਂ 500 ਹੀ ਹੈ?
ਹਾਂਜੀ, ਟਿਕ 200 ਚ ਵੀ ਹੈ, 500 ਚ ਵੀ ਹੈ। ਇਸ ਵਾਰ ਜਿਹੜਾ ਡਰਾਅ ਹੈ, ਇਸ ਵਾਰ ਜਿਹੜੇ ਬੰਪਰ ਨਿਕਲੇ ਆ, ਉਹ ਸਾਰੇ 500 ਰੁਪਏ ਚ ਗਵਰਨਮੈਂਟ ਕੱਢ ਰਹੀ ਹੈ।
ਸਰ, ਕਿੱਥੋਂ ਬਿਲੋਂਗ ਕਰਦੇ ਹੋ ਤੇ ਕਿਵੇਂ ਕਿਵੇਂ ਇਹ ਟਿਕਟ ਖਰੀਦਣ ਦਾ ਜਿਹੜਾ ਸਿਲਸਿਲਾ ਬਣਿਆ, ਉਹਦੇ ਬਾਰੇ ਜ਼ਰੂਰ ਦੱਸੋ।
मैम, दिल्ली से हूँ मैं बेसिकली और वैसे ही रिलेटिव्स के वहाँ गया हुआ था अपने नंगल में, तो सडनली ऐसी मतलब लॉटरी टिकट लेने का प्लान बन गया। देखा हमने तो वो लेते थे, वो कह रहे मैं भी कभी कभार ले लेता हूँ, 2-3 महीने में एक बार। मैंने कहा हम भी ट्राई कर लें एक बार ज़रा, 500 की तो बात है, चेक कर लेते हैं।
ਲੱਗਦਾ Punjab ਦੀ ਧਰਤੀ ਫਿਰ ਤੁਹਾਡੇ ਲਈ ਕਿਸਮਤ ਜਿਹੜੀ ਖੋਲ ਕੇ ਲੈ ਕੇ ਆਈ ਹੈ।
हाँ जी, किस्मत तो खुली है क्योंकि ली भी लॉटरी फर्स्ट टाइम ही है और फर्स्ट टाइम ही लग गई बम्पर प्राइस।
ਅੱਛਾ, ਕੀ ਕਰੋਗੇ ਇਸ ਪ੍ਰਾਈਜ਼ ਦਾ, ਕੀ ਸੋਚਿਆ?
करना कुछ नहीं है जी, बस मदर फादर को दे देना, अपने पेरेंट्स को, वही देखेंगे जो करना है आगे।
ਅੱਛਾ, ਇਹ ਤੁਸੀਂ ਆਪਣੇ ਫੈਮਿਲੀ 'ਚ ਤੁਹਾਡੇ ਕੌਣ ਕੌਣ ਹੈ? ਤੁਸੀਂ ਡਿਸਕਸ ਕੀਤਾ ਉਹਨਾਂ ਨਾਲ ਕਿ ਪੇਰੈਂਟਸ ਨੂੰ ਹੀ ਦੇਣਾ?
हाँ, मम्मी को पता है, उनको ही दे देना है, वही देखेंगे आगे कि क्या करना है, कैसे करना है, सब वही देखेंगे।
ਫਸਟ ਟਾਈਮ ਹੀ ਤੁਸੀਂ ਪਾਈ ਲੋਟਰੀ, ਪਹਿਲਾਂ ਕਦੀ?
नहीं, ये फर्स्ट टाइम।